ਜਿਹੜਾ ਡਰੱਗ ਤੇ ਹੁਣ ਕੀਤਾ ਨਸ਼ਾ ਪਹਿਲੀ ਗੱਲ ਤਾਂ ਤਾਰੀ ਮਾਰ ਕੇ ਦੱਸੋ ਹੋਇਆ ਐ ਨਾ ਕੰਮ ਉਹ ਕੋਈ 2 ਦਿਨਾਂ ਚ ਜਾਂ 5 ਦਿਨਾਂ ਚ ਨਹੀਂ ਹੋਇਆ ਵੀ 20 ਸਾਲ ਪਹਿਲਾਂ ਤੋਂ ਸ਼ੁਰੂ ਕੀਤਾ ਨਾ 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 ਡੇਢ 2 ਸਾਲ ਦੀ ਪਲੇਡਿੰਗ ਆ ਉਹਦੇ ਪਿੱਛੇ ਪਹਿਲਾਂ ਅਸੀਂ ਇਹ ਦੇਖਿਆ ਕਿ ਸਪਲਾਈ ਲਾਈਨ ਤਾਂ ਤੋੜ ਦਾਂਗੇ ਕੋਈ ਗੱਲ ਨਹੀਂ ਸਪਲਾਈ ਬੰਦ ਕਰ ਦਾਂਗੇ ਪਰ ਸਪਲਾਈ ਬੰਦ ਹੋਣ ਤੋਂ ਬਾਅਦ ਜਿਹੜੇ ਬੱਚੇ ਸਾਡੇ ਛੋਟੇ ਭਾਈਚੇ ਦੇ ਬੱਚਿਆਂ ਵਰਗੇ ਹੋਣਗੇ ਜਿਹੜੇ ਬੱਚੇ ਉਸ ਮਰਜ਼ ਦੇ ਮਰੀਜ਼ ਬਣ ਗਏ ਐਡਿਕਟਡ ਹੋ ਗਏ ਉਹ ਵਿਦਡਰੋਲ ਸਿੰਪਟਮਸ ਕਹਿੰਦੇ ਐ ਨੂੰ ਮੈਡੀਕਲ ਭਾਸ਼ਾ ਚ ਉਹ ਤੜਫਣਗੇ ਅਗਲੇ ਦਿਨ ਉਹ ਤੜਫ ਤੜਫ ਕੇ ਮਰ ਜਾਣਗੇ ਉਹਨਾਂ ਦਾ ਕੀ ਕਰਾਂਗੇ ਫਿਰ ਆਪਾਂ ਅਸੀਂ ਪਹਿਲਾਂ ਇਹ ਕੀਤਾ ਕਿ ਪਹਿਲਾ ਰੀਹੈਬ ਸੈਂਟਰ ਸਰ ਵੀ ਜਾ ਕੇ ਆਏ ਅੱਜ ਇੱਕ ਰੀਹੈਬ ਸੈਂਟਰ ਚ ਉਹ ਓਟ ਕਲੀਨਿਕ ਉੱਥੇ ਦਵਾਈਆਂ ਘਟੋ ਘਟ ਤਿੰਨ ਮਹੀਨਿਆਂ ਦੀਆਂ ਉਹ ਪਰੋ ਪਹਿਲਾਂ ਤਾਂ ਫਿਰ ਏਰੀਆ ਸਪੌਟ ਕੀਤੇ ਕਿ ਕਿੱਥੇ ਕਿੱਥੇ ਨਸ਼ਾ ਵਿਕਦਾ ਹੈ ਅਸੀਂ ਅਸੀਂ ਜਿਹੜੇ ਨਸ਼ਾ ਕਰਦੇ ਆ ਉਹਨਾਂ ਨੂੰ ਤਾਂ ਮਰੀਜ਼ ਮੰਨਦੇ ਆ ਜੀ ਉਹਨਾਂ ਨੂੰ ਥੋੜੀ ਜੇਲ੍ਹ ਚ ਦੇਣਾ ਜਿਹੜੇ ਵੇਚਦੇ ਆ ਉਹਨਾਂ ਤੇ ਕਰਨਾ ਕੰਮ ਤਸਕਰਾਂ ਤੇ ਫਿਰ ਉਹ ਸਪੋਰਟ ਕੀਤੇ ਫਿਰ ਪੁਲਿਸ ਦੀਆਂ ਬਦਲੀਆਂ ਕੀਤੀਆਂ ਕਿਉਂਕਿ ਮੁੰਸ਼ੀ ਹੌਲਦਾਰ ਤੇ ਐਸਆਈ ਚੌਕੀ ਤੇ ਥਾਣਾ ਪੱਦਰ ਦੇ ਉਹਨਾਂ ਦੀਆਂ 20-20 ਸਾਲ ਤੋਂ ਯਾਰੀਆਂ ਵੀ ਉੱਥੀ ਰਿਸ਼ਤੇਦਾਰੀਆਂ ਵੀ ਉੱਥੀ 20-20 ਸਾਲ ਤੋਂ ਥਾਣਿਆਂ 'ਚ ਬੈਠੇ ਸੀ ਚੱਕ ਕੇ ਮੂਨ ਕਾਲਾ ਮਠਾਨਕੋਟ ਮਾਰਿਆ ਪਠਾਨਕੋਟ ਵਾਲਾ ਫਾਜ਼ਲ ਕਾ ਫਾਜ਼ਲ ਕਾਲੇ ਨੂੰ ਕਿਹਾ ਮਾਲੀਆ ਜਾ ਚਲੋ ਇਹਦਾ ਪਹਿਲਾ ਕਨੈਕਸ਼ਨ ਤੋਂ ਹੋ ਗਿਆ ਉਸ ਤੋਂ ਬਾਅਦ ਪਰਸ ਨੂੰ ਕੀਆ ਹੁਣ ਚੱਕ ਲੋ ਪੀੜਾ ਪੰਜਾ ਹੁਣ ਜੀਤੇ ਐਨਡੀਪੀਐਸ ਦਾ ਕੇਸ ਹੈ ਨਸ਼ੇ ਦਾ ਉਹਦੀ ਕੋਠੀ ਜਿਹੜਾ ਘਰ ਦਿਖਣਾ ਨਹੀਂ ਚਾਹੀਦਾ ਲੋਕਾਂ ਨੂੰ ਕਿਉਂਕਿ ਲੋਕ ਰੋਜ਼ ਕਾਲਾ ਕੱਢਦੇ ਓਏ ਆ ਪਾਪ ਦੀ ਕਮਾਈ ਨੇ ਬਣਾਇਆ ਹੋਇਆ ਹੁਣ ਪਾਪ ਦੀ ਕਮਾਈ ਟੈ ਰਹੀ ਹੈ ਤੁਹਾਡੇ ਸਾਹਮਣੇ ਚੰਗਾ ਲੱਗਦਾ ਨਾ ਤੁਹਾਨੂੰ ਚੰਗਾ ਲੱਗ ਵੀ ਚਲੋ ਕੁਝ ਤਾਂ ਹੋ ਗਿਆ ਆਉਣ ਵਾਲੇ ਦਿਨਾਂ 'ਚ ਥੋੜੇ ਜਿਹਾ ਬੱਡੇ ਪਾਪੀਆਂ ਵੱਲ ਵੀ ਜਾ ਰਹੇ ਆ ਉਹਨਾਂ ਦੇ ਵੀ ਪੰਜਾ ਚੱਲੂਗਾ ਕੋਈ ਇਹ ਨਾ ਸਮਝੇ ਕਿ ਅਸੀਂ ਪਤਾ ਨਹੀਂ ਉਹਨਾਂ ਨੂੰ ਕੁਛ ਐ ਨਹੀਂ ਕਰਦੇ ਜਾਂ ਉਹਨਾਂ ਨੂੰ ਆ ਨਹੀਂ ਕਰਦੇ ਅਸੀਂ ਅਸੀਂ ਤਾਂ ਐਨਡੀਪੀਐਸ ਦੇਖਦੇ ਆ ਜੀਤੇ ਨਸ਼ੇ ਦਾ ਕੇਸ ਹੈ ਉਹ ਤਾਂ ਗਿਆ ਬਸ ਸੋ ਇਸ ਕਰਕੇ ਮੈਂ ਤੁਹਾਨੂੰ ਕਹਿਣ ਆਇਆ ਕਿ ਆਓ ਇਕੱਠੇ ਹੋ ਕੇ ਨਸ਼ਿਆਂ ਵਿਰੁੱਧ ਜਿਹੜਾ ਯੁੱਧ ਛੇੜਿਆ ਉਹਦਾ ਸਾਥ ਦਿਓ ਲੋਕ ਲਹਿਰ ਬਿਨਾ ਇਹ ਕੱਲ੍ਹ ਬਣਨੀ ਨਹੀਂ ਤੁਹਾਡਾ ਸਹਿਯੋਗ ਮੈਨੂੰ ਨਾਰੰਗਵਾਲ ਦੇ ਸਰਪੰਚ ਜੀ ਤੁਸੀ ਗੱਲ ਪੜੀ ਹੋਣੀ ਨਾਰੰਗਵਾਲ ਨਾਲ ਹੀ ਹੈ ਨਾਰੰਗਵਾਲ ਤੇ ਉਹ ਮੈਂ ਇੱਕ ਵੀਡੀਓ ਦੇਖੀ ਟੀਵੀ ਤੇ ਉਹ ਕੋਈ ਲੇਡੀ ਨਾਲ ਕੋਈ ਬਹਿਸ ਚੱਲ ਰਹੀ ਸੀ ਚਲੋ ਅਸੀਂ ਮਾਵਾ ਪੈਣਾ ਦਾ ਸਤਿਕਾਰ ਕਰਦੇ ਹਾਂ ਪਰ ਉਹ ਕਹਿੰਦੀ ਸੀ ਤੂੰ ਮੈਨੂੰ ਹਟਾ ਕੇ ਦਿਖਾ ਮੈਂ ਨਸ਼ਾ ਵੇਚੂਗੀ ਮੈਂ ਕਿਹਾ ਇੰਨੀ ਇੰਨੀ ਦਲੇਰੀ ਮੈਂ ਨਾਰੰਗਵਾਲ ਦੇ ਸਰਪੰਚ ਨੂੰ ਫੋਨ ਕਰ ਲਿਆ ਮੈਂ ਕਿਹਾ ਜੀ ਜਗਰਾ ਉਹ ਥਾਣੇ ਚ ਪੈਂਦਾ ਮੈਂ ਐਸਐਸਪੀ ਸਾਹਿਬ ਨੂੰ ਕਿਹਾ ਮੇਰੀ ਗੱਲ ਕਰਾਓ ਤੇ ਉਹਨੇ ਕਰਾਤੀ ਤੇ ਮੈਂ ਕਿਹਾ ਕੀ ਮਾਮਲਾ ਹੈ ਉਹ ਕਹਿੰਦੇ ਜੀ ਨਸ਼ਾ ਵੇਚਦੇ ਆ ਜੀ ਤੇ ਕਈ ਸਾਲਾਂ ਤੋਂ ਵੇਚਦੇ ਆ ਮੈਂ ਕਹਿੰਨਾ ਵੀ ਨਾ ਕਰੋ ਐ ਕਰੋ ਕਿ ਮੇਰੇ ਗੱਲ ਪੈਂਦੇ ਆ ਮੈਂ ਕਿਹਾ 2 ਘੰਟੇ ਦੇ ਦੇ ਬਸ 2 ਕਹਿੰਦਾ ਸ਼ਾਮ ਲਾੜ ਚ ਕੋਠੀ ਹੈ ਕੋਠੀ ਸ਼ਾਮ ਲਾੜ ਚ ਹੈ ਪੰਚਾਇਤੀ ਜ਼ਮੀਨ ਚ ਮੈਂ ਕਿਹਾ 2 ਘੰਟੇ ਦੇ ਦੇ ਬਸ ਹੋ ਗਿਆ ਕੰਮ 11 ਵਜੇ ਤੱਕ ਕੋਠੀਟਾ ਦੀ ਸੀ ਜੀ ਤੇ ਲੋਕ ਕਹਿੰਦੇ ਉਹਨਾਂ ਨੇ ਲੱਡੂ ਵੰਡੇ ਪਿੰਡ ਚ ਨਾਰੇ ਗੁਆਲਾ ਲੈ ਉਹਨਾਂ ਨੇ ਧੰਨਵਾਦ ਕੀਤਾ ਗੁਰਦੁਆਰਾ ਸਾਹਿਬ ਜਾ ਕੇ ਸਾਰੇ ਪਿੰਡ ਨੇ ਉਥੋਂ ਕੰਮ ਸ਼ੁਰੂ ਹੋ ਗਿਆ ਤੇ ਹੁਣ ਤੁਹਾਡਾ ਅਸ਼ੀਰਵਾਦ ਹੈ ਤੇ ਹੁਣ ਪੰਜਾਬ ਜਿਹੜਾ ਉਹ ਜਿਵੇਂ ਅਸੀਂ ਵਾਅਦਾ ਕੀਤਾ ਸੀ ਗਰੰਟੀ ਦਿੱਤੀ ਸੀ ਕਿ ਅਸੀਂ ਤੁਹਾਨੂੰ ਅਸੀਂ ਨਸ਼ਾ ਮੁਕਤ ਪੰਜਾਬ ਕਰਾਂਗੇ ਤੇ ਅਸੀਂ ਤੀਜੇ ਸਾਲ ਚ ਸ਼ੁਰੂ ਕਰਤਾ ਪਲੈਨਿੰਗ ਨੂੰ ਟਾਈਮ ਲੱਗ ਜਾਂਦਾ